ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਨਗਰ ਕੀਰਤਨ ਸਜਾਇਆ ਜਾ ਰਿਹਾ। ਇਹ ਨਗਰ ਕੀਰਤਨ ਕੁਝ ਹੀ ਪਲਾਂ 'ਚ ਸ਼ਹਿਰ ਧਾਰੀਵਾਲ ਵਿੱਚ ਐਂਟਰ ਹੋ ਰਿਹਾ ਵਾ। ਇਹ ਨਗਰ ਕੀਰਤਨ ਦਾ ਸਵਾਗਤ ਕਰਨ ਵਾਸਤੇ ਸਾਡੇ ਹਲਕਾ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਸਮੁੱਚੇ ਇਲਾਕੇ ਦੀਆਂ ਸੰਗਤਾਂ ਦੇ ਨਾਲ ਨਗਰ ਕੀਰਤਨ ਦਾ ਸਵਾਗਤ ਕਰਨ ਵਾਸਤੇ ਪਹੁੰਚੇ ਆ। ਤੁਹਾਨੂੰ ਦੱਸ ਰਹੇ ਆ, ਗੱਤਕਾ ਟੀਮਾਂ ਵੀ ਪਹੁੰਚੀਆਂ ਵਾ। ਆਓ ਤੁਹਾਡੇ ਨਾਲ ਗੱਲ ਕਰਾਉਂਦੇ ਆ ਸਰਦਾਰ ਜਗਰੂਪ ਸਿੰਘ ਸੇਖਵਾਂ ਨਾਲ। ਹਾਂਜੀ ਸਰ, ਨਗਰ ਕੀਰਤਨ ਆ ਰਿਹਾ, ਸਵਾਗਤ ਵਾਸਤੇ ਖੜੇ ਹੋ, ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਗੁਰਦਾਸਪੁਰ ਤੋਂ ਨਗਰ ਕੀਰਤਨ ਦੀ ਆਰੰਭਤਾ ਹੋਈ ਆ, ਜਿਹੜਾ ਕਿ ਧਾਰੀਵਾਲ ਪਹੁੰਚਣ ਵਾਲਾ। ਸੋ ਅਸੀਂ ਬੜੇ ਸ਼ਰਧਾ ਦੇ ਨਾਲ ਸਾਡੇ ਜਿੰਨੇ ਆਮ ਆਦਮੀ ਪਾਰਟੀ ਦੇ ਸਾਡੇ ਅਹੁਦੇਦਾਰ ਨੇ, ਵਰਕਰ ਨੇ, ਪੰਚ ਸਰਪੰਚ ਨੇ, ਉਹਨਾਂ ਨੇ ਇੱਥੇ ਜਿਹੜਾ ਤਰੀਜਾ ਨਗਰ ਵਾਲਾ ਮੋੜ ਆ ਬਾਈਪਾਸ ਦੇ ਉੱਤੇ ਬਹੁਤ ਵਧੀਆ ਗੁਰੂ ਸਾਹਿਬ ਦਾ ਜਿਹੜਾ ਵਾ ਨਗਰ ਕੀਰਤਨ ਦਾ ਸਵਾਗਤ ਕਰਨ ਦੇ ਲਈ ਇੱਥੇ ਪ੍ਰੋਗਰਾਮ ਜਿਹੜਾ ਵਾ ਉਹ ਉਲੀਕਿਆ ਗਿਆ ਵਾ। ਔਰ ਗਾਂਹ ਧਾਰੀਵਾਲ ਸ਼ਹਿਰ ਦੇ ਵਿੱਚ ਵੀ ਇੱਕ ਦੋ ਸਟਾਪ ਹੋਰ ਨੇ, ਇੱਕ ਕਮੇਟੀ ਘਰ ਦਾ ਜਿਹੜੇ ਸਾਹਮਣੇ ਬਿਲਕੁਲ ਬੱਸ ਸਟੈਂਡ ਦੇ ਉੱਤੇ ਇੱਕ ਸਟਾਪ ਹੈ, ਔਰ ਤੀਸਰਾ ਜਿਹੜਾ ਆਪਣਾ ਪੁਰਾਣਾ ਪੈਟਰੋਲ ਪੰਪ ਸੀਗਾ ਉੱਥੇ ਫਤਿਹ ਨੰਗਲ ਵਾਲੇ ਰੋਡ ਦੇ ਸਾਹਮਣੇ ਉੱਥੇ ਤੀਜਾ ਪੜਾਅ ਆ, ਉੱਥੇ ਜਿਹੜਾ ਵਾ ਸੰਗਤਾਂ ਨੂੰ ਲੰਗਰ ਛਕਾਇਆ ਜਾਊਗਾ। ਔਰ ਬਹੁਤ ਸੰਗਤਾਂ 'ਚ ਬਹੁਤ ਭਾਰੀ ਉਤਸ਼ਾਹ ਆ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਲਾਸਾਨੀ ਸ਼ਹਾਦਤ ਸੀ ਔਰ ਮਨੁੱਖਤਾ ਦੀਆਂ ਕਦਰਾਂ ਕੀਮਤਾਂ ਨੂੰ ਬਹਾਲ ਰੱਖਣ ਦੇ ਲਈ ਹਿਊਮਨ ਰਾਈਟਸ ਦੇ ਉੱਤੇ ਇਹ ਸ਼ਹਾਦਤ ਦਿੱਤੀ ਗਈ ਸੀ। ਸੋ ਜਿਹੜੀ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਨੂੰ ਜਿਹੜੀ ਆ ਇੱਕ ਬਹੁਤ ਵੱਡਾ ਹੀ ਪ੍ਰੇਰਨਾ ਜਿਹੜੀ ਆ ਉਹ ਦਿੰਦੀ ਰਹੂਗੀ। ਸੋ ਆਓ ਅੱਜ ਅਸੀਂ ਸਾਰੇ ਇਹਨਾਂ ਸ਼ਤਾਬਦੀਆਂ ਨੂੰ ਮਨਾਉਣ ਦਾ, ਇਹਨਾਂ ਨਗਰ ਕੀਰਤਨਾਂ ਵਿੱਚ ਸ਼ਾਮਲ ਹੋਣ ਦਾ ਸਾਡਾ ਮੁੱਖ ਉਦੇਸ਼ ਤਾਂ ਇਹੀ ਹੋਣਾ ਚਾਹੀਦਾ ਕਿ ਅਸੀਂ ਜਿਹੜੀ ਗੁਰੂ ਸਾਹਿਬ ਦੀ ਬਾਣੀ ਆ ਜਾਂ ਗੁਰੂ ਸਾਹਿਬ ਜੋ ਸਾਨੂੰ ਜੀਵਨ ਜਾਚ ਦੇ ਕੇ ਗਏ ਨੇ, ਉਪਦੇਸ਼ ਦੇ ਕੇ ਗਏ ਨੇ, ਉਹਨਾਂ ਨੂੰ ਸੋਚੀਏ, ਵਿਚਾਰੀਏ ਤੇ ਆਪੋ ਆਪਣੀ ਜ਼ਿੰਦਗੀ 'ਚ ਲਾਗੂ ਕਰੀਏ। ਸੋ ਗੁਰੂ ਸਾਹਿਬ ਦਾ ਜਿਹੜਾ ਵੱਡਾ ਸੰਦੇਸ਼ ਆ ਉਹ ਪੰਜਾਬ ਦੇ ਘਰ ਘਰ ਵਿੱਚ, ਹਿੰਦੁਸਤਾਨ ਦੇ ਘਰ ਘਰ 'ਚ, ਸਾਰੀ ਦੁਨੀਆ 'ਚ ਜਿੱਥੋਂ ਤੱਕ ਵੀ ਹੋ ਸਕਦਾ ਘਰ ਘਰ 'ਚ ਜਾਣਾ ਚਾਹੀਦਾ, ਕਿਉਂਕਿ ਇਹਦੇ ਤੋਂ ਵੱਡੀ ਲਾਸਾਨੀ ਸ਼ਹਾਦਤ ਜਿਹੜੀ ਆ ਬਹੁਤ ਘੱਟ ਸੰਸਾਰ 'ਚ ਦੇਖਣ ਨੂੰ ਮਿਲਦੀ।
ਸਰ, ਇਹਦੇ ਨਗਰ ਕੀਰਤਨ ਜਦੋਂ ਨ- ਅਨੰਦਪੁਰ ਸਾਹਿਬ ਪਹੁੰਚਣਾ ਵਾ, ਮੁੱਖ ਮੰਤਰੀ ਸਾਹਿਬ ਅਪੀਲ ਕਰ ਰਹੇ ਆ ਕਿ ਹਜ਼ਾਰਾਂ ਹੀ ਲੱਖਾਂ ਕਰੋੜਾਂ ਹੀ ਸੰਗਤਾਂ ਪਹੁੰਚ ਰਹੀਆਂ ਵਾ, ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਜੀ?
ਮੈਂ ਵੀ ਸੰਗਤਾਂ ਨੂੰ ਅਪੀਲ ਕਰਾਂਗਾ ਕਿ ਬਾਈ, ਤੇਈ ਤੇ ਚੌਵੀ ਤਰੀਕ ਨੂੰ ਜਿਹੜਾ ਵਾ ਉਹ ਲਗਾਤਾਰ ਉੱਥੇ, ਵੈਸੇ ਤੇ ਸਾਰਾ ਹਫ਼ਤਾ ਹੀ ਚੱਲਣੇ ਨੇ ਸਮਾਗਮ ਅਨੰਦਪੁਰ ਸਾਹਿਬ। ਵੱਧ ਤੋਂ ਵੱਧ ਸੰਗਤਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਉੱਥੇ ਸਮਾਗਮਾਂ 'ਚ ਵੱਧ ਤੋਂ ਵੱਧ ਪਹੁੰਚੋ। ਪੰਜਾਬ ਸਰਕਾਰ ਵੱਲੋਂ ਵੀ ਜਿਹੜੀਆਂ ਵਾ ਸਪੈਸ਼ਲ ਬੱਸਾਂ ਜਿਹੜੀਆਂ ਨੇ, ਜਿਹੜੇ ਕੋਈ ਬਜ਼ੁਰਗ ਨੇ ਸਾਡੇ ਜਾਂ ਜਿਹੜੇ ਗਰੀਬ ਆ, ਜਿਹੜੇ ਜਿਨ੍ਹਾਂ ਕੋਲ ਸਮਰੱਥਾ ਨਹੀਂ ਆ ਫਾਈਨੈਂਸ਼ੀਅਲ ਤੌਰ ਤੇ, ਉਹਨਾਂ ਲਈ ਵੀ ਦਸ ਪੰਦਰਾਂ ਬੱਸਾਂ ਕਾਦੀਆਂ ਹਲਕੇ ਤੋਂ ਜਿਹੜੀਆਂ ਨੇ, ਉਹ ਤਿੰਨ ਦਿਨ ਲਗਾਤਾਰ ਅਨੰਦਪੁਰ ਸਾਹਿਬ ਜਾਣਗੀਆਂ। ਸੋ ਆਓ ਅਸੀਂ ਅ, ਗੁਰੂ ਸਾਹਿਬ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਪ੍ਰਾਪਤ ਕਰੀਏ।
ਇਹ ਸਨ ਸਰਦਾਰ ਜਗਰੂਪ ਸਿੰਘ ਸੇਖਵਾਂ, ਜਿਹੜੇ ਕਿ ਕਰ ਰਹੇ ਨੇ, ਸਵਾਗਤ ਕਰ ਰਹੇ ਆ। ਉਹਨਾਂ ਨੇ ਦੱਸਿਆ ਕਿ ਧਾਰੀਵਾਲ ਵਿੱਚ ਤਿੰਨ ਜਗ੍ਹਾ ਪੜਾਅ ਹੋਣਾ ਵਾ। ਸੰਗਤਾਂ ਨੂੰ ਅਪੀਲ ਕੀਤੀ ਆ ਕਿ ਅਨੰਦਪੁਰ ਸਾਹਿਬ ਪਹੁੰਚਣ। ਜਿਹੜੇ ਨਹੀਂ ਜਾ ਸਕਦੇ ਆਰਥਿਕ ਤੌਰ ਤੇ, ਉਹਨਾਂ ਵਾਸਤੇ ਬੱਸਾਂ ਦਾ ਵੀ ਇੰਤਜ਼ਾਮ ਕੀਤਾ ਗਿਆ ਵਾ। ਆਓ ਤੁਹਾਨੂੰ ਇਹ ਨਗਰ ਕੀਰਤਨ ਦੀਆਂ ਸਾਰੀਆਂ ਦੀਆਂ ਲਾਈਵ ਤਸਵੀਰਾਂ ਦਿਖਾਲਦੇ ਆ Punjab live ਅਠਾਸੀ ਚੈਨਲ ਤੇ। ਹਾਂਜੀ ਸਰ, ਸੰਗਤਾਂ ਨੂੰ ਵਧਾਈ ਦੇ ਦਿਓ ਨਗਰ ਕੀਰਤਨ ਦੀ। ਸਰ, ਸੰਗਤਾਂ ਨੂੰ ਵਧਾਈ ਦੇ ਦਿਓ ਜੀ।
ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ। ਅੱਜ ਗੁਰਦਾਸਪੁਰ ਵਿਖੇ ਨਗਰ ਕੀਰਤਨ ਹੈ। ਸਾਰੇ ਮੈਂ ਸੰਗਤਾਂ ਹੀ ਬੜੇ ਚਾਅ ਦੇ ਨਾਲ, ਸ਼ਰਧਾ ਦੇ ਨਾਲ ਇਹਨੂੰ ਮਨਾ ਰਹੀਆਂ ਤੇ ਇੱਕ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਹਰ ਧਰਮ ਦਾ ਵਰਗ ਇੱਥੇ ਸਾਡੇ ਨਾਲ ਜੁੜਿਆ ਹੈ, ਜਿਹੜਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ
ਧੰਨਵਾਦ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਅਤੇ ਭਾਈ ਦਿਆਲੂ ਜੀ ਦਾ ਤਿੰਨ ਸੌ ਪੰਜਾਹਵਾਂ ਸਾਲ ਸ਼ਹੀਦੀ ਦਿਵਸ ਤੇ ਸਮਰਪਿਤ ਮਹਾਨ ਨਗਰ ਕੀਰਤਨ ਧਾਰੀਵਾਲ ਦੇ ਵਿੱਚੋਂ ਲੰਘ ਕੇ ਜਾ ਰਿਹਾ ਵਾ। ਅਸੀਂ ਸਾਰੇ ਨਗਰ ਨਿਵਾਸੀ, ਸਾਰੇ ਕੌਂਸਲਰ ਸਾਹਿਬਾਨ, ਸਾਰਾ ਸਾਡਾ ਨਗਰ ਦਾ ਕੌਂਸਲਰ ਦਾ ਸਟਾਫ, ਅਸੀਂ ਸ਼ਹਿਰ ਵਾਸੀ ਪੂਰੇ ਡਟ ਕੇ ਉਹਨਾਂ ਦੇ ਸਵਾਗਤ, ਨਿੱਘਾ ਸਵਾਗਤ ਕਰ ਰਹੇ ਹਾਂ। ਮੈਂ ਦੇਖੋ, ਤੁਸੀਂ ਵੇਖ ਸਕਦੇ ਹੋ ਜੀ ਵੀ ਧਾਰੀਵਾਲ ਨੂੰ ਕਿੰਨਾ ਵਧੀਆ ਸਜਾਇਆ ਗਿਆ ਵਾ। ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਨਿੱਘਾ ਸਵਾਗਤ ਕਰ ਰਹੇ ਆ। ਇਹ ਮਹਾਨ ਨ- ਨਗਰ ਕੀਰਤਨ ਜੋ ਨਿਕਲ ਰਿਹਾ, ਇੱਥੋਂ ਸ਼ੋਭਾ ਯਾਤਰਾ ਨਿਕਲ ਰਹੀ ਆ। ਬੜੀ ਖੁਸ਼, ਬੜੇ ਭਾਵਨਾ ਦੇ ਨਾਲ ਧਾਰੀਵਾਲ ਦੇਖੋ ਸਜਾਇਆ ਗਿਆ। ਥਾਂ ਥਾਂ ਤੇ ਲੰਗਰ ਲਾਏ ਗਏ ਦੇ ਨੇ, ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਨੇ, ਬੜਾ ਸਾਫ ਸਫਾਈ ਦਾ ਪ੍ਰਬੰਧ ਕੀਤਾ ਗਿਆ। ਮੈਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਇਹ ਅਪੀਲ ਕਰਦਾ ਵੀ ਸਾਰੇ ਇਸ ਨਗਰ ਕੀਰਤਨ 'ਚ ਸ਼ਾਮਲ ਹੋਵੋ ਤੇ ਆਨੰਦ ਲਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।